ਆਪਣੇ ਘਰ ਗੈਸਟ ਤੇ ਆਪਾਂ ਪੂਰੀ ਸਫਾਈ ਕਰ ਲਈ ਘਰ ਦੀ ਇੱਕਦਮ, ਮੈਂ ਟਿਪ ਟੌਪ ਕਰ ਲਿਆ ਘਰ। ਕੱਲ੍ਹ ਸਾਰੇ ਕੱਪੜੇ ਧੋਤੇ ਸੀਗੇ, ਪਹਿਲੇ ਧੋ ਕੇ ਜੋੜ ਕੇ ਰੱਖ ਲਏ ਆ, ਕੁਝ ਜੋੜਨ ਵਾਲੇ ਪਏ ਅਜੇ। ਤੇ ਸਾਰੀ ਸਫਾਈ ਸਫੂਈ ਗਈ ਹੋ। ਹੁਣ ਮੈਂ ਉੱਪਰ ਜਾ ਕੇ ਉੱਪਰ ਦੀ ਵੀ ਵੇਖਾਂ ਬਈ ਕਿੰਨੀ ਕੁ ਸਫਾਈ ਹੋਈ, ਕਿੰਨੀ ਨਹੀਂ। ਇੱਧਰ ਥੋੜ੍ਹੇ ਜਿਹੇ ਕੱਪੜੇ ਜੋੜਨ ਵਾਲੇ ਪਏ ਆ। ਕਿਚਨ ਵੀ ਸਾਫ਼ ਕਰ ਲਈ। ਠੀਕ ਹੈ ਜੀ, ਥੱਲੇ ਵੀ ਸਫਾਈ ਕੰਪਲੀਟ ਹੋ ਗਈ। ਪਰੀ, ਹੈਲੋ ਪਰੀ। ਪਰੀ ਲੱਗੀ ਆ ਆਪਣੇ ਵੀਰਿਆਂ ਨੂੰ ਰੱਖੜੀ ਬੰਨਣ। ਇੱਕ ਆ ਸਭ ਤੋਂ ਵੱਡਾ ਵੀਰਾ ਤੇ ਦੋ ਛੋਟੇ ਵੀਰੇ। ਉਹ ਲੱਥ ਵੀਰਾ ਸਾਡਾ, ਗੰਦਾ ਵੀਰਾ। ਓਏ ਵੀਰੇ, ਐਨ ਮੂੰਹ ਕਰ। ਓਏ ਜੋਤ।
ਜੋਤ ਦੇ ਵੱਜੀਆਂ।
ਪਰੀ ਨੇ ਹੁਣ ਰੱਖੜੀ ਬੰਨਣੀ ਆ। ਲਓ ਜੀ, ਪਰੀ ਰੱਖੜੀ ਬੰਨਣ ਲੱਗੀ।
ਕੀ ਆ? ਕੀ ਆ? ਤੈਨੂੰ ਨੀ ਖਿਡਾਉਂਦੇ
ਤੇ ਸਾਡੇ ਆਏ ਗੈਸਟ, ਅਸੀਂ ਚਾਹ ਪਾਣੀ ਲਿਆ ਪੀ।
ਆ ਬੱਬਾ।
ਚਾਹ ਪਾਣੀ ਤੋਂ ਬਾਅਦ ਹੁਣ ਰੱਖੜੀਆਂ ਹੋ ਗਈਆਂ ਸ਼ੁਰੂ।
ਆ ਆ ਆ ਇਹਨਾਂ ਨੇ ਚੀਜ਼ੀਆਂ ਮਾਈ ਲਾਈਫ।
ਇੱਕ ਤੇ ਵੱਜ ਗਈ।
ਓਏ ਮਾਈ ਲਾਈਫ।
ਓਏ ਹੋਏ ਓਏ, ਪਰੀ ਨੂੰ ਗਿਫਟ ਮਿਲ ਗਿਆ।
ਤੁਸੀਂ ਆਪਣੇ ਨਾਂ ਲੰਘਾਏ ਆ। ਓਏ ਫਰੀਦਾ,
ਪਰੀ ਨੂੰ ਗਿਫਟ ਮਿਲਿਆ।
ਪਰੀ ਅਲਾ ਤੂੰ ਵੀ ਫੜਾ ਦੇ।
ਐਨ ਕਰ ਵੇਖੋ।
ਤੂੰ ਵੀ ਦੇ ਦੇ। ਓਹੋ,
ਭਈਆ ਭਈਆ ਖਲਾਰ ਕੇ ਵੇਲੇ ਹੋਏ ਆ। ਮੈਂ ਲੇਟ ਹੋ ਗਿਆ।
ਠਹਿਰ ਜਾ, ਅੱਗੇ ਨਾ ਆਈ, ਅੱਗੇ ਨਾ ਆਈ, ਪਿੱਛੋਂ ਦੀ ਆਈ, ਪਿੱਛੋਂ ਦੀ।
ਭਾਬੀ ਰੀਤ ਨੂੰ ਲੈ ਕੇ ਆਇਓ ਹੁਣ ਤੁਸੀਂ।
ਪਰੀ ਨੇ ਕਰਾਤਾ ਮੂੰਹ ਮਿੱਠਾ ਤੇ ਵੀਰਿਆਂ ਨੂੰ ਵੀ ਗਿਫਟ ਤੇ ਵੀਰਿਆਂ ਨੇ ਅੱਗੋਂ ਭੈਣ ਨੂੰ ਗਿਫਟ। ਚਲੋ ਜੀ, thank you ਕਰੋ ਇੱਕ ਦੂਜੇ ਨੂੰ।
ਇਹ ਬੈਠੇ ਮੈਂ ਗਲਤ ਇੱਥੇ ਨਹੀਂ ਬਹਿਣ ਆਰਾਮ ਨਾਲ।
ਓਏ, ਤੂੰ ਕੀ ਲੈ ਕੇ ਆਇਆ ਪਰੀ ਵਾਸਤੇ?
ਹਾਂ, ਲਾਈਟ ਦੇ ਸਾਹਮਣੇ ਤਾਨੀਆ ਲੱਤਾਂ
ਉਹਨੇ ਕਹਿਣਾ ਨਾ ਹੀ ਦੇਨੇ ਨਾ ਲੈਨੇ ਆ। ਕਹਿਣਾ ਦੇਨੇ ਨਾ ਲੈਨੇ ਆ।
ਠੀਕ ਆ।
ਆਹੋ।
ਪਰੀ, ਇੱਧਰ ਆ, ਇੱਥੇ।
ਆ ਦੇ ਮੈਨੂੰ ਇੱਧਰ ਨੂੰ।
ਅਭੀ ਤੈਨੂੰ ਬੰਦੀ।
ਆ ਮੈਂ ਉੱਥੇ ਰੱਖ ਦੇ, ਬਾਅਦ ਚ ਪਾ ਲੈਂਦੇ।
ਨਾਲ ਇੱਕ ਵਾਲਾ ਫੋਟੋ ਖਿੱਚ ਲਿਆ ਕਰ।
ਹੂੰ।
ਇਹਦੇ ਪਾਪਾ ਇਹਦੇ ਹੱਥ ਲਵਾ ਦੋ ਠੀਕ ਆ। ਆਈ ਨੀ ਤੂੰ।
ਕੋਈ ਨਹੀਂ।
ਰੀਤ ਕਿੱਥੇ ਰੀਤ?
ਤੇ ਰਹਿਣ ਤੇ ਕੋਈ ਨਹੀਂ।
ਅੱਗੇ ਸਾਡੇ
ਰੀਤ ਆਵੇ ਰੀਤ।
ਰੀਤ ਦੇ ਇਹ ਨਾ ਮਰੀਜ਼ ਮੁੜ ਕੇ ਗਏ ਤੇ ਫੜ ਕੇ
ਅੱਗੇ ਅੱਗੇ ਤੁਰੇ ਫਿਰਦੇ ਆ।
ਰੀਤ, ਰੀਤ।
ਹਾਂ, ਰੀਤ ਨੂੰ ਵੀ ਗਿਫਟ ਮਿਲ ਗਿਆ।
ਉਹਨੂੰ ਦੇ ਨਾ ਉਹਨੂੰ ਦੀਦੀ ਨੂੰ।
ਉਹਨੂੰ ਦੇਤਾ ਹੈ ਰੀਤ ਦਾ।
ਰੀਤ ਨੂੰ ਵੀ ਗਿਫਟ ਮਿਲ ਗਿਆ।
ਰੀਤ ਗਿਫਟ ਆ।
ਓਏ ਰੀਤ, thank you ਕਰਦੇ ਵੀਰੇ ਨੂੰ।
ਤਾੜੀ ਮਾਰ ਦੇ, ਚੱਲ ਤਾੜੀ, ਕਲੈਪਿੰਗ ਕਰ ਦੇ, ਕਲੈਪਿੰਗ।
ਪਰੀ, ਉਹਦਾ ਮੂੰਹ ਮਿੱਠਾ ਕਰਾ।
ਸਤਿ ਸ਼੍ਰੀ ਅਕਾਲ ਸਿਖਾਓ ਪਹਿਲਾਂ ਰਹਿ ਗਈ ਹੁੰਦੀ।
ਕਲੈਪਿੰਗ।
ਆਉਂਦੀ ਹੈ ਸਤਿ ਸ਼੍ਰੀ ਅਕਾਲ ਵੀ ਆਉਂਦੀ ਉਹਨੂੰ, ਸਤਿ ਸ਼੍ਰੀ ਅਕਾਲ ਆਉਂਦੀ ਹੈ।
ਉਹਦੀ ਦੀਦੀ ਦੇ ਦੀਦੀ ਦੇ ਵੀ ਬੰਦੇ।
ਚਲੋ ਹੁਣ ਹੋਈ ਸਟਾਰਟ।
ਗਿਫਟ ਗਿਫਟ ਇਕੱਠੇ ਹੋ ਗਏ ਗਿਫਟ।
ਗਿਫਟ ਐਵੇਂ ਦਮ ਦਮ।
ਵੱਡੀ ਦੀਦੀ ਨੂੰ ਲੱਗੀ ਬੰਨਣ ਪਰੀ।
ਹਾਂ, ਦੀਦੀ ਨੇ ਦੀਦੀ ਨੇ
ਅੱਛਾ, ਦੀਦੀਆਂ ਵੀ ਪਾਉਂਦੀਆਂ ਵਾ।
ਪਤਾ ਨਹੀਂ, ਅੱਜ ਕੱਲ ਭਰਾਵਾ ਰਿਵਾਜ ਹੀ
ਦੀਦੀ ਨੇ ਪਾਉਣੀ ਹੈ।
ਏ ਵੇ ਆਵੇ।
ਚੱਲ ਗਿਆ, ਅੱਜ ਕੱਲ ਰਿਵਾਜ ਚੱਲ ਗਏ ਆ।
ਭੈਣਾਂ ਭੈਣਾਂ ਦਾ ਵੀ ਹੋ ਗਿਆ। ਆਪਣਾ ਵੀ ਲਓ ਨਾ ਜਰਾ।
ਹਾਂਜੀ।
ਚਲੋ ਜੀ, ਮੂੰਹ ਮਿੱਠਾ ਕਰਾ।
ਅੱਛਾ, ਤੁਹਾਨੂੰ ਦਿੱਤਾ ਡਰਾਈਵਰ ਬਣਾ ਕੇ ਨਾ ਕਿ ਲਈ ਫਿਰ ਇਹਨਾਂ ਨੂੰ ਹੈ
ਲੈ ਹੁਣ ਉਹਨਾਂ ਦੇ ਜਾਣਾ।
ਏਦਾਂ ਵਾ।
ਤੇ ਡਰਾਈਵਰ ਨੂੰ ਲਾਭ ਲੂਭ ਵੀ
ਨਹੀਂ ਆ।
ਹਾਏ, ਪਰੀ ਨੂੰ ਬੜਾ ਵਧੀਆ ਮਿਲ ਗਿਆ ਈ।
ਨਹੀਂ, ਰਿਸ਼ਤੇ ਨਹੀਂ ਲੈਣੇ, ਫਰਜ਼ ਬਣਦਾ ਵਾ ਡਰਾਈਵਰ ਦਾ।
ਹਾਏ ਹਾਏ।
ਹਾਂ ਵੀ ਰੋਟੀ ਪਾਓ ਡਰਾਈਵਰ ਹੋਇਆ ਰਾਹ 'ਚ।
ਉਹ ਥੋੜਾ ਜਿਹਾ ਧਾਗਾ ਪਾ ਕੇ ਪਾ ਲਿਓ ਇਹਨੂੰ ਧਾਗੇ।
ਕੋਈ ਨਹੀਂ, ਕੋਈ ਨਹੀਂ, ਕਰ ਦਾਂਗੇ।
ਨਹੀਂ, ਮੈਂ ਵੀ ਰਿੰਦ ਟੁੱਟ ਜਾਣਾ ਇਹ। ਉਹਨਾਂ ਦਾ ਭਾਈ
ਚਲੋ ਜੀ।
ਚਲੋ ਜੀ,
ਅੱਗੇ ਆਡੇ ਦੀ ਇੱਕ ਡੈਡੀ ਹੈਗਾ ਇਹ, ਤੇ ਹੁਣ ਦੂਜਾ ਡੈਡੀ ਆ ਗਿਆ।
ਹੁਣ ਵੱਡੇ ਵੱਡੇ ਬੱਚੇ। ਚਲੋ ਹੁਣ ਵੱਡੇ ਭਾਜੀ ਦਾ ਬੱਚਿਆਂ ਦੀ ਟਰਨ।
ਚੱਲ ਆ ਜਾ।
ਹਾਂ।
ਮੋਜਾ ਹੀ ਮੋਜਾ।
ਰੀਤ ਦੇ ਵੀ ਲੱਗਾ ਪੈਣ।
ਠੀਕ ਹੈ ਨਾ?
ਉਹ ਨਹੀਂ ਨਹੀਂ ਦੀਦੀ, ਮੰਮਾ ਮੰਮਾ।
ਪਾਪਾ ਤਾਂ ਗੱਡੀ ਰੋਣੇ ਨਹੀਂ ਨਿਕਾਲੀ।
ਚੱਲ ਚੱਲ ਚੱਲ।
ਆਈਆ। ਤਾਨੀਆ, ਤੂੰ ਕੱਢ ਲਿਆ ਆਪਣੀਆਂ।
ਜਦੋਂ ਜਦੋਂ ਘਰ ਨੂੰ ਜਾਵਾਂਗੇ ਨਾ,
ਉਹ ਆਂਦੀ ਆਂਦੀ ਮੈਂ ਮਾੜਾ ਹੀ ਜਾਂਦੀ ਫੜ ਕੇ ਇੰਜ ਕਰਕੇ।
ਜਦੋਂ ਘਰ ਨੂੰ ਜਾਵਾਂਗੇ ਨਾ, ਉਦੋਂ ਚਲਾ ਲਈ, ਠੀਕ ਆ?
ਆ ਬੰਦ ਕਰੀ ਟੈਟ ਹੋ ਗਈ ਜ਼ਿਆਦਾ।
ਨਹੀਂ ਨਹੀਂ, ਮੰਮਾ ਮੰਮਾ।
ਆ ਪਤਾ ਨਹੀਂ ਕਿਆ ਬੰਦ।
ਉਹਨੇ ਆਪੇ ਢਿੱਲੇ ਹੋ ਜਾਣਾ।
ਆ ਗਈ।
ਆਵੇ ਆਵੇ ਪਾ ਗਿਆ।
ਰਹਿਣ ਦੇ ਕੋਈ।
ਆ ਭਾਲੂ ਆ।
ਓਏ, ਆਹੋ, ਆ ਪਾਣੀ ਦਾ ਪਾ।
ਚਲੋ ਹੁਣ
ਭਾਲੂ ਬਣ
ਹਾਂ, ਯਾਰ ਉਹਨਾਂ ਵਾਸਤੇ ਗੱਡੀਆਂ ਲੈ ਗਏ ਆ।
ਆ ਬਹੁਤ ਵਧੀਆ।
ਚਲੋ ਬਣਾਓ ਯਾਰ, ਮੈਂ ਰੋਟੀ ਰੱਖ ਲਈਏ।
ਵੱਡੀਆਂ ਭੈਣਾਂ ਦੀ ਵਾਰੀ।
ਇਹਦਾ ਹਿਸਾਬ ਕਰੋ।
ਇਹਦਾ ਹਿਸਾਬ ਕਰੋ ਆਦੀ। ਇੱਧਰ ਦੇਖੋ, ਇੱਧਰ। ਮੰਮਾ, ਬਾਅਦ ਚ ਖੋਲੋ।
ਉਹ ਭੈਣ ਭੈਣ ਤੇ ਮੇਰਾ ਸਾਥ
ਲਓ ਜੀ,
ਮੈਨੂੰ ਸੈਂਡ ਕਰੀ।
ਅੱਖਾਂ ਹੀ ਬੰਦ ਆਈਆਂ ਈ ਤੁਹਾਡੀਆਂ।
ਕੈਮਰਾਮੈਨ ਹੀ ਮਾਰਾ ਵਾ ਤੇ
ਕੈਮਰਾਮੈਨ ਨਹੀਂ ਮਾੜਾ।
ਜਿੰਨੇ ਚਿਰ ਨੂੰ ਬੰਦਾ ਮੂੰਹ ਉਹਨੇ
ਆਵਾਜ਼ ਦੇਣੀ।
ਨਹੀਂ, ਮੈਂ ਸੈਂਡ ਕਰੀ, ਮੈਨੂੰ ਸੈਂਡ ਕਰੀ ਬਾਅਦ ਚ।
ਚਿਰ ਆਕੜ ਜਾਂਦਾ ਵਾ।
ਅੱਛਾ, ਮੈਨੂੰ ਸੈਂਡ ਕਰ।
ਧਾਗਾ ਬੰਦ।
ਉਹ ਕੁਛ ਕਰ ਦਾਂਗੇ ਨਾ, ਫਿਰ ਆ ਜਾਏਗਾ।
ਮੰਮਾ, ਇੱਧਰ ਮੂੰਹ ਕਰ ਲਿਓ ਰੱਖੜੀ ਬੰਨਣ ਤੋਂ ਬਾਅਦ। ਬੰਨ ਤੇ ਲਓ ਪਹਿਲੇ।
ਬਸ ਹੁਣ ਆਣੀ ਆ। ਅੱਲਾ, ਆ ਤੂੰ ਵੀ ਨਹੀਂ ਖਾਣੇ? ਅੱਛਾ ਅੱਛਾ, ਮੈਂ
ਚਲੋ ਮੰਮਾ, ਇੱਧਰ ਮੂੰਹ ਕਰ ਲਓ, ਇੱਧਰ ਮੂੰਹ ਕਰ ਲਓ,
ਨਹੀਂ, ਇਹ ਰਹਿਣ ਦੇ ਹੁਣ।
ਇੱਧਰ ਮੂੰਹ ਕਰ ਲਓ ਯਾਰ।
ਆਂਦੀ ਗਰੰਟੀ ਕਾਰਡ।
ਗਰੰਟੀ ਕਾਰਡ, ਸਾਲ ਦਾ ਗਰੰਟੀ ਕਾਰਡ।
ਮੇਰੇ ਸਾਡੇ ਟਾਈਮ ਤੇ ਤੱਕ ਯਾਰ, ਫੋਟੋ ਖਿਚਾ ਲਓ ਚੱਜ ਦੀ। ਪਿੱਛੇ ਹੈਗਾ।
ਇਹ ਕੀ ਜਲੇਬੀਆਂ?
ਬਾਬਾ ਬਣਾਈ ਉਹ ਮੁੰਡੇ
ਅੰਮਾ, ਅੰਮਾ। ਬਾਲੂ ਸ਼ਾਹੀ।
ਅੱਛਾ ਜੀ।
ਮਾਮੂ ਦੀ ਅੱਖਾਂ ਹੀ।
ਨੇ ਮਾਰਿਆ ਅੱਜ, ਪਤਾ ਨਾ ਦਿਲ ਭਾਰਾ ਵਾ।
ਜੀ ਭੈਣ ਦੀ ਵਾਰੀ।
ਭਾਰੀ ਅੱਜ ਤੇ ਅੱਜ।
ਆਹੋ।
ਉਹ ਚੁੰਨੀ ਦੇ ਦੀ ਸਿਰ ਤੇ ਕਹਿੰਦੀ ਲੈ ਲਓ। ਆਪਣੀ ਲੀਲਾ ਘੜੀ ਜੀ, ਘੜੀ
ਹੂੰ,
ਠੀਕ ਆ।
ਜੀ ਲੈ ਲਾ।
ਖਾਈ ਜਾਂਦੀ ਤੇ ਬਹੁਤ ਭੁੱਖ ਲੱਗੀ ਆ,
ਸਾਰੀ ਖਾਈ ਜਾਂਦਾ, ਐਡਾ ਭੁੱਖਾ ਆਇਆ ਕੰਮ ਤੋਂ।
ਬੜੀ ਭੁੱਖ ਲੱਗੀ।
ਆਹੋ ਇਹ।
ਦੋ ਫੋਟ
ਰੋਟੀ ਨਹੀਂ ਮਿਲਣੀ।
ਦੋ ਫੋਟੋ ਖਿੱਚੇ, ਸਾਰੀ ਬਰਫੀ ਖਾ ਗਏ।
ਉਧਰ ਦੂਜੇ ਵੀਰ ਦੀ ਵਾਰੀ ਆ ਗਈ।
ਚੱਲ।
Happy birthday to you.
ਇਹ ਮੈਂ ਪੂਰੇ ਕਰਦੇ ਆ।
ਹਾਂ।
ਆ ਸਾਡੀ ਰੱਖੜੀ ਦੀ ਫੋਟੋ ਖਿੱਚ ਲਓ।
ਵੀਡੀਓ ਬਣਨ ਡਈ।
ਮਾਂ, ਤੁਸੀਂ ਕੈਮਰੇ ਦੇ ਵਿੱਚ ਹੀ ਫੋਟੋ ਕਲਿੱਕ ਹੋ ਜਾਂਦੀ ਹੁੰਦੀ ਆ, ਕਲਿੱਕ ਕਲਿੱਕ ਕਰ ਲਿਆ ਕਰੋ।
ਆਹ ਮੇਰੇ ਫੇਵਰੇਟ ਹੈ।
ਆਈ ਮਾਸੀ ਜੀ, ਉਹ ਕੀ ਵਿੱਚ ਹੀ ਕਰ ਲਿਆ।
ਵਿੱਚੇ ਮੈਂ ਜਾਚ ਨਹੀਂ ਗਈ।
ਆ ਵੇਖੋ, ਬਣਿਆ ਨਾ ਆਪਸ਼ਨ।
ਕੀ ਬਣਾ
ਪਾਉ ਕਰ ਦੋ।
ਆ ਉਹ ਮੇਰੇ ਨੂੰ ਭੁੱਖ ਭੁੱਖ ਲੱਗੀ ਨਾ ਜ਼ਿਆਦਾ।
ਦੂਜੀ ਭੈਣ ਦੀ ਵਾਰੀ, ਦੂਜੇ ਭਰਾ ਨੂੰ।
ਇਹ ਉਹ ਹੱਥ ਸੁੰਨਾ ਰਹੂਗਾ। ਨਹੀਂ, ਉਹ ਤੇ ਬਹੁਤ ਆ।
ਇਹ ਬਲੈਕ ਬਲੈਕ ਸੂਟ ਪਾਏ ਇਹਨਾਂ ਨੇ, ਬਲੈਕ ਬਲੈਕ ਸੂਟ ਪਾ ਲਏ ਇਹਨਾਂ ਨੇ।
ਮੈਂ ਆਪਣੇ ਭਰਾ ਨਾਲ ਮੈਚਿੰਗ ਕੀਤੀ ਹੋਈ ਆ।
ਆ ਲਾਲੂ ਕੁੱਤਾ।
ਮੇਰੀ ਤੇ ਆਪਣੀ ਬਰਾਊਨ।
ਹੂੰ।
ਅਭੀ ਫੋਟੋ ਹੀ ਨਹੀਂ ਖਿੱਚਣੀ ਆਉਂਦੀ ਆ ਵੀ ਆਏ ਹੁੰਦੇ।
ਆਏ ਓਏ।
ਚਲੋ, ਮੂੰਹ ਮਿੱਠਾ ਕਰਵਾਓ ਜਲਦੀ ਜਲਦੀ।
ਹਾਈ, ਮਿੱਠਾ ਹੀ ਨਹੀਂ ਆਇਆ।
ਰੁਕ ਜਾ, ਮੂੰਹ 'ਚ ਵੀ ਪਾਤਾ ਰੇ।
ਇੰਨੇ ਚਿਰ ਜੇ ਮਾੜੇ ਚੰਗੇ ਭਲੇ ਬੰਦੇ ਦੀ ਸ਼ੂਗਰ ਹੋ ਜਾਂਦੀ ਆ, ਉਹਦੀ ਵੱਧ ਜਾਂਦੀ ਆ। ਆ ਫੋਟੋਗ੍ਰਾਫਰ।
ਮੇਰੇ ਚੱਲੇ ਆ।
ਮੇਰੇ ਚੱਲੇ ਆ।
ਮੇਰੇ ਚੱਲੇ ਸ਼ਦਾਈ।
ਤੇਰੇ ਕੌਣ ਦੇ?
ਮੇਰੇ ਸ਼ਦਾਈ ਚੱਲੇ।
ਮੇਰੇ ਭੈਣ ਭਰਾ, ਮੇਰੀਆਂ ਕੁੜੀਆਂ, ਜਵਾਈ, ਸਾਰੇ ਸ਼ਦਾਈ ਜਵਾਈ।
ਮੇਰੀਆਂ ਸ਼ਦੈਣਾ ਕੁੜੀਆਂ, ਸ਼ਦਾਈ ਜਵਾਈ।
ਵੱਡੇ ਹਾਲ ਤੇਰਾ ਹੈਂ।
ਹਾਏ। ਰੱਖ ਧੌਣ ਤੇ ਕੱਢ ਦੇ ਬਾਹਰ ਇਹਨੂੰ।
ਆਹੋ।
ਕੱਢ ਦੇ ਬਾਹਰ, ਮਾਰ ਲਾ ਤੇਰੇ ਤੇਰ।
ਤੇ ਚਾਹ ਪਾਣੀ ਪੀ ਲਿਆ, ਰੋਟੀ ਪਾਣੀ ਖਾ ਲਿਆ, ਹੁਣ ਚੱਲੇ। Bye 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 bye.